ਮਿੰਟੂ ਜੀ, ਸਰਪੰਚੀ ਤੋਂ ਕਈ ਬੰਦੇ ਖੁਸ਼ ਵੀ ਬਹੁਤ ਹੋ ਜਾਂਦੇ ਨੇ। ਕੱਲ੍ਹ ਇੱਕ ਖਬਰ ਆ ਰਹੀ ਕੱਲ੍ਹ ਦੀ ਕਿ ਇੱਕ ਸਰਪੰਚ ਸਾਹਿਬ ਨੇ ਮਤਲਬ Akhand Path Sahib ਰੱਖਿਆ ਤੇ ਪਿੰਡ ਵਾਲਿਆਂ ਨੂੰ ਤੇ ਜਿਹੜਾ ਮਾਨ ਸਨਮਾਨ ਦਿੱਤਾ ਹੀ ਦਿੱਤਾ, ਗ੍ਰੰਥੀ ਸਿੰਘਾਂ ਨੂੰ ਕਹਿੰਦੇ ਸੋਨੇ ਦੀਆਂ ਮੁੰਦੀਆਂ ਦੇ ਕੇ ਉਹਨਾਂ ਨੇ ਮਾਨ ਸਨਮਾਨ ਦਿੱਤਾ।
ਨਹੀਂ, ਬੜੀ ਵਧੀਆ ਗੱਲ ਹੈ, ਬੜੀ ਸੋਹਣੀ ਗੱਲ ਹੈ, ਚੰਗੀ ਗੱਲ ਹੈ ਜੀ।
ਸੋਹਣੀ ਗੱਲ ਹੈ ਜੀ। ਥੋੜ੍ਹਾ ਸਪਸ਼ਟ ਤੁਸੀਂ ਵੀ ਕਰ ਦਿਓ ਕਿੱਥੋਂ ਦੀ ਖਬਰ ਹੈ ਜੀ।
ਮਾਛੀਵਾੜੇ ਦੇ ਲਾਗੇ ਪਿੰਡ ਆ ਸ਼ਾਇਦ ਕੋਈ ਬੇਟ ਕਰਕੇ, ਡੱਲਾ ਬੇਟ ਕੇ ਕੁਛ ਇਸ ਤਰ੍ਹਾਂ ਦਾ।
ਹੂੰ
ਤੇ ਉੱਥੇ ਜਿਹੜੇ ਉਹ ਸਰਪੰਚ ਸਾਹਿਬ ਬਣੇ ਆ, ਉਹਨਾਂ ਨੇ ਸਰਪੰਚੀ ਦੀ ਖੁਸ਼ੀ ਦੇ ਵਿੱਚ ਅਖੰਡ ਪਾਠ ਜਿਹੜਾ ਸੀਗਾ ਉਹ ਰਖਵਾਇਆ ਉੱਥੇ।
ਹੂੰ ਜੀ ਜੀ।
ਤੇ ਜਿੱਦਣ ਭੋਗ ਪਾਏ ਗਏ, ਜਿਹੜੇ ਉਹ ਗ੍ਰੰਥੀ ਸਿੰਘ ਸਨ 5 ਦੇ ਕਰੀਬ ਸ਼ਾਇਦ, ਉਹਨਾਂ ਸਾਰਿਆਂ ਨੂੰ ਸੋਨੇ ਦੀ ਇੱਕ ਇੱਕ ਮੁੰਦਰੀ ਦਿੱਤੀ ਗਈ ਆ।
ਹੂੰ
ਤੇ ਸਰਪੰਚ ਸਾਹਿਬ ਨੇ ਕਿਹਾ ਕਿ ਯਾਰ ਇਹ ਸਵੇਰੇ ਉੱਠ ਕੇ, ਸਾਝਰੇ ਉੱਠ ਕੇ, ਅੰਮ੍ਰਿਤ ਵੇਲੇ ਬਈ ਰੋਜ਼ਾਨਾ ਰੂਟੀਨ 'ਚ ਸੇਵਾ ਕਰਦੇ ਆ, ਤੇ ਸਾਡਾ ਯਾਰ ਇੰਨਾ ਕੁ ਤੇ ਫਰਜ਼ ਬਣਦਾ ਹੈ ਨਾ ਕਿ ਅਸੀਂ ਇਹਨਾਂ ਦਾ ਸਨਮਾਨ ਕਰੀਏ।
ਜੀ। ਹੂੰ ਬਿਲਕੁਲ ਜੀ।
ਬਿਲਕੁਲ ਗੱਲ ਸਹੀ ਆ। ਇੱਥੇ ਕੀ ਆ ਕਿ ਟੂਰਨਾਮੈਂਟ ਰੱਖ ਲੈਂਦੇ ਆ ਤੇ ਉਹ ਫਲਾਣੇ ਨੂੰ ਬੁਲਾ ਲਿਆ, ਫਲਾਣੇ ਦਾ ਸਨਮਾਨ ਕਰੋ ਜੀ, ਕੋਈ ਆ ਗਿਆ ਬਈ ਬਾਹਰੋਂ ਬੂਰੋਂ ਆਇਆ, ਚੰਗੀ ਜੈਕਟ ਪਾਈ ਆ, ਉਹਨੂੰ ਸਟੇਜ ਤੇ ਲਿਆਂਦਾ ਜਾਵੇ ਜੀ, ਉਹਦੇ ਫੁੰਮਣ ਜਿਹਾ ਲਾ ਦਿੰਦੇ ਆ ਕਿ ਚੱਲ ਪਰਚੀ ਕਟਾ ਲਏਗਾ।
ਹੂੰ ਹੂੰ ਜੀ ਜੀ ਬਿਲਕੁਲ। ਹੂੰ
ਮਤਲਬ ਕਿ ਐਵੇਂ ਹੀ ਮੋਮੈਂਟੋ ਜੇ ਫੜਾਈ ਜਾਂਦੇ ਆ, ਇਹਨੂੰ ਸਨਮਾਨ ਦਿੱਤਾ ਜਾ ਰਿਹਾ ਜੀ, ਰੋਕ ਦਿਓ ਜੀ, ਫਲਾਣਾ ਆ ਰਿਹਾ ਜੀ, ਲਾਈਨਾਂ ਹੋ ਜਾਣੀਆਂ ਟੀਮਾਂ।
ਤਰੀਕੇ ਤਰੀਕੇ ਨਾਲ ਮਿੰਟੂ ਜੀ। ਜੀ। ਹੂੰ
ਪਰ ਗ੍ਰੰਥੀ ਸਿੰਘ ਨੂੰ ਵਿਸਰ ਜਾਂਦੇ ਆ ਸਾਰੇ, ਜਿਹਨੇ ਜੰਮਣ ਤੋਂ ਲੈ ਕੇ ਆਖਰੀ ਅੰਤਮ ਅਰਦਾਸ ਤੱਕ ਤੁਹਾਡੇ ਨਾਲ ਨਿਭਣਾ ਹੈ ਨਾ।
ਬਿਲਕੁਲ, ਸਭ ਤੋਂ ਪਹਿਲਾਂ ਪਿੰਡ ਨੂੰ ਜਗਾਉਣ ਵਾਲਾ ਹੈ ਨਾ, ਕਿਰਤ ਕਰਨ ਵਾਲਾ। ਬਿਲਕੁਲ ਜੀ ਜੀ ਬਿਲਕੁਲ ਬਿਲਕੁਲ।
ਸੋ ਇਹ ਚੀਜ਼ ਹੈ, ਮੈਨੂੰ ਬਹੁਤ ਅੱਛਾ ਲੱਗਿਆ ਜੀ।
ਜੀ ਜੀ ਜੀ।
ਸਰਪੰਚ ਸਾਹਿਬ ਤੱਕ ਜੇ ਗੱਲ ਸਾਡੀ ਅੱਪੜੇ ਤੇ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ, ਐਸੀ ਸੋਚ ਰੱਖੀ ਹੈ। ਚਲੋ ਬਈ ਮੇਰੀ ਕੋਈ ਇੰਨੀ ਔਕਾਤ ਨਹੀਂ ਹੈ।
ਹੂੰ
ਇੱਕ ਵਾਰੀ ਮੈਂ ਆਪਣਾ ਘਰ ਪਾਇਆ ਤੇ ਜਦੋਂ ਅਸੀਂ ਗ੍ਰਹਿ ਪ੍ਰਵੇਸ਼ ਕਰਨਾ ਸੀਗਾ, ਤਾਂ ਜਦੋਂ ਜੋ ਵੀ ਸੇਵਾ ਭੇਟਾ ਦੀ ਵਾਰੀ ਆਈ ਤੇ ਮੈਂ ਉਹ ਘਰ ਵਾਲੀ ਕਹਿੰਦੀ ਵੀ ਇਹ ਭੇਟਾ ਇੰਨੀ ਰੱਖਣੀ ਆ।
ਜੀ। ਹੂੰ ਹੂੰ
ਮੈਂ ਕਿਹਾ ਉਹ ਤੂੰ ਰੱਖ ਤੇ ਜਿਹੜੇ ਗ੍ਰੰਥੀ ਸਿੰਘ ਆ ਇਹਨਾਂ ਦੀ ਭੇਟਾ ਮੈਂ ਅੱਡ ਤੋਂ ਦੇਊਂਗਾ। ਮੈਂ ਜਿੰਨੀ ਜਿਹੜੀ ਮੇਰੀ ਔਕਾਤ ਸੀਗੀ ਨਾ ਮੈਂ ਦਿੱਤੀ ਹੈ ਕਿ ਮੈਂ ਉਹਨਾਂ ਨੂੰ ਅੱਡ ਤੋਂ ਦੇਊਂਗਾ, ਉਹ ਠੀਕ ਹੈ।
ਕਿਆ ਬਾਤ। ਜੀ ਜੀ ਜੀ। ਬਣਦਾ ਵੀ ਹੈ ਜੀ, ਚਲੋ।
ਤਾਂ ਆਪਣੀ ਚਲੋ ਜਿੰਨੀ ਔਕਾਤ ਤੌਫੀਕ ਜਿੰਨੀ ਹੈਸੀਅਤ ਆਪਣੀ ਸਭ ਉਹ ਆਪਦੇ ਮੁਤਾਬਕ ਆ, ਤੇ ਇਹ ਹੋਣਾ ਚਾਹੀਦਾ ਜੀ, ਹੋਣਾ ਚਾਹੀਦਾ।
ਹੂੰ ਜੀ ਜੀ ਜੀ। ਹੂੰ ਹੂੰ
ਤਾਂ ਸਰਪੰਚ ਸਾਹਿਬ ਨੇ ਜਿਹੜੀ ਮਿਸਾਲ ਕਾਇਮ ਕੀਤੀ ਆ, ਉਹਨੂੰ ਵੇਖ ਕੇ ਹੋ ਸਕਦਾ ਲਾਗੇ ਪਿੰਡ ਵਾਲੇ ਬੰਦੇ ਵੀ, ਕੋਈ ਲਾਗੇ ਬੰਨੇ ਵਾਲੇ ਵੀ, ਉਹ ਵੀ ਇਸ ਤਰ੍ਹਾਂ ਦੀ ਕੋਈ ਪਹਿਲ ਕਦਮੀ ਕਰਨਗੇ।
ਬਿਲਕੁਲ ਬਿਲਕੁਲ। ਜੀ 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 ਜੀ। ਹੂੰ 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 ਜਿੱਥੇ ਮਿੰਟੂ ਜੀ ਇੰਨਾ ਕੁਛ ਬੁਰਾ ਆਪਾਂ ਦੇਖ ਰਹੇ ਹਾਂ ਸਮਾਜ ਦੇ ਵਿੱਚ ਹੁੰਦਾ ਤੇ ਚੰਗੀਆਂ ਚੀਜ਼ਾਂ ਹੁੰਦੀਆਂ ਚੰਗੀਆਂ ਲੱਗਦੀਆਂ।
ਨਹੀਂ ਜੀ, ਗ੍ਰੰਥੀ ਸਿੰਘ ਦੇ ਬੱਚਿਆਂ ਨੂੰ ਵੀ ਪੜ੍ਹਨ ਦਾ ਹੱਕ ਹੈ, ਉਚੇਰੀ ਸਿੱਖਿਆ ਹਾਸਲ ਕਰਨ ਦਾ ਹੱਕ ਹੈ।
ਜੀ। ਹੂੰ
ਠੀਕ ਹੈ ਜੀ, ਅਸੀਂ ਕੁਝ ਹਜ਼ਾਰ ਰੁਪਏ ਦੇ ਕੇ ਤੇ ਇੱਦਾਂ ਨਹੀਂ, ਠੀਕ ਹੈ ਜੀ।
ਆਹੋ, ਨਿਗੁਣੀਆਂ ਜਿਹੀਆਂ ਇੱਕ ਤਰ੍ਹਾਂ ਤਨਖਾਹਾਂ ਬੰਨੀਆਂ ਹੁੰਦੀਆਂ ਨੇ ਤੇ ਜ਼ਰੂਰਤਾਂ ਬੰਨੀਆਂ।
ਹਾਂਜੀ, ਵਾਸ਼ ਤੇ ਅਸੀਂ ਲੱਖਾਂ 'ਚ ਇਕੱਠੀ ਕਰ ਲੈਂਦੇ ਕਿੱਲੇ ਦੇ ਹਿਸਾਬ ਨਾਲ, ਤੇ ਗ੍ਰੰਥੀ ਸਿੰਘ ਨੂੰ ਮਤਲਬ ਕਿ ਜੋ ਭੇਟਾ ਦੇਣ ਦੀ ਵਾਰੀ ਆਉਂਦੀ ਆ ਤੇ ਉਦੋਂ ਕੰਜੂਸੀ ਕਰ ਲੈਂਦੀ ਹੈ।
ਜੀ ਜੀ ਜੀ। ਹੂੰ ਹੂੰ ਜੀ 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 ਜੀ, ਬਿਲਕੁਲ ਬਿਲਕੁਲ। ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਨੇ ਕਿ ਭਾਈ ਚੰਗੀ ਪਿਰਤ ਪਾਈ ਹੈ ਸਰਪੰਚ ਸਾਹਿਬ ਨੇ, ਚੰਗੀ ਗੱਲ ਕੀਤੀ ਹੈ। ਬਿਲਕੁਲ ਜੀ ਬਿਲਕੁਲ। ਸਿਮਰਨਜੀਤ ਜੀ, ਹਾਂ ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ ਕਿ ਜੋ ਹਾਰਾਂ ਕਬੂਲੇ ਨਾ ਖੇਡਣ ਦੇ ਮਗਰੋਂ, ਕਹਿੰਦੇ ਲੜਾਕੂ ਹੋਵੋ ਖਿਡਾਰੀ ਨਹੀਂ ਹੋਣਾ।
ਖਿਡਾਰੀ ਨਹੀਂ ਹੋਣਾ। ਹਾਂ ਜੀ, ਉਹ ਗਾਣਾ ਮੈਨੂੰ ਮਤਲਬ ਕਿ ਭੁੱਲ ਗਿਆ ਸੀ ਕਿ ਸਰਤਾਜ ਨੇ ਬਹੁਤ ਅੱਛਾ ਇਹਦੇ 'ਚ ਕਿਹਾ ਕਿ ਬਿਲਕੁਲ ਅਸੀਂ ਲੜਾਕੂ ਹਾਂ, ਖਿਡਾਰੀ ਨਹੀਂ ਹਾਂ।
ਬਿਲਕੁਲ ਬਿਲਕੁਲ। ਜੀ ਜੀ। ਜੀ ਜੀ। ਹੂੰ। ਬਿਲਕੁਲ।
ਖਿਡਾਰੀ ਹਾਰਨ ਤੋਂ ਬਾਅਦ ਜਿੱਤੇ ਹੋਏ ਨੂੰ ਮਾਰਦਾ ਨਹੀਂ ਹੈ।
ਹੂੰ।
ਖਿਡਾਰੀ ਆਪਣੇ ਹਾਰ ਦਾ ਚਿੰਤਨ ਕਰਦਾ, ਉਹਦਾ ਵਿਸ਼ਲੇਸ਼ਣ ਕਰਦਾ, ਸਵੈ ਦੀ ਪੜਚੋਲ ਕਰਦਾ ਕਿ ਮੇਰੇ 'ਚ ਕੀ ਕਮੀ ਆ।
ਜੀ। ਪੜਚੋਲ ਕਰਦਾ, ਬਿਲਕੁਲ ਜੀ। ਹੂੰ।
ਚੈਂਪੀਅਨ ਬੰਦੇ 'ਚ ਇੱਕੋ ਖਾਸੀਅਤ ਹੁੰਦੀ ਹੈ ਕਿ ਉਹ ਗਲਤੀਆਂ ਘੱਟ ਕਰਦਾ ਹੈ। ਤਾਂ ਤੁਸੀਂ ਆਪਣੀਆਂ ਗਲਤੀਆਂ ਨੂੰ ਮੁਕਾ ਲਓਗੇ ਤਾਂ ਤੁਸੀਂ ਵੀ ਚੈਂਪੀਅਨ ਬਣ ਜਾਓਗੇ ਸਰ।
ਜੀ। ਬਿਲਕੁਲ ਬਿਲਕੁਲ। ਜਿਵੇਂ ਆਪਾਂ ਇਹ ਸਰਪੰਚੀ ਵੇਲੇ ਵੀ ਦੇਖੀ ਸੀ ਇੱਕ ਉਦਾਹਰਨ ਹੈ ਨਾ, ਕਿ ਜੇ ਕੋਈ ਹਾਰ ਵੀ ਜਾਂਦਾ ਹੈ ਤੇ ਉਹ ਜਿੱਤੇ ਦਾ ਮਾਣ ਕਰਦਾ, ਤੇ ਜੇ ਕੋਈ ਜਿੱਤ ਜਾਂਦਾ ਤੇ ਉਹ ਹਾਰੇ ਨੂੰ ਜਾ ਕੇ ਜੱਫੀ ਪਾਉਂਦਾ ਹੈ।
ਜੀ ਜੀ, ਕੁਰਾਈ ਵਾਲੇ, ਇਹ ਕੁਰਾਈ ਵਾਲੇ ਪਿੰਡ ਦੀ ਗੱਲ ਆ।
ਹਾਂ ਬਿਲਕੁਲ ਬਿਲਕੁਲ। ਜੀ ਜੀ ਜੀ।
ਤੋ ਆਪਾਂ ਖਬਰ ਕੀਤੀ ਸੀ, ਉਸ ਤੋਂ ਬਾਅਦ ਇੱਕ ਅਖਬਾਰ ਨੇ, ਮਤਲਬ ਉਹਨਾਂ ਦੇ ਨਾਮਾ ਨਗਾਰ ਨੇ ਮੇਰੇ ਤੋਂ ਮੰਗ ਕੇ ਆਪਣੇ ਆਡੀਅੰਸ ਚੋਂ ਹੀ ਆ ਬਾਈ ਆਪਣੇ, ਉਹਨਾਂ ਦਾ ਨੰਬਰ ਲਿਆ ਜੀ।
ਹੂੰ। ਹੂੰ। <laughs> ਜੀ। ਹਾਂਜੀ, ਵਰਿੰਦਰ ਬੱਬੂ, ਬਿਲਕੁਲ।
ਹਾਂ ਜੀ, ਉਹਨਾਂ ਦਾ ਨੰਬਰ ਲਿਆ ਤੇ ਫਿਰ ਖਬਰ ਉਹਨਾਂ ਨੇ ਵੀ ਲਾਈ ਫਰੰਟ ਪੇਜ ਤੇ ਸ਼ਾਇਦ।
ਜੀ ਜੀ ਜੀ। ਜੀ।
ਸੋ ਇਹੀ ਹੈ ਜੀ। ਤਾਂ ਗੱਲ ਇਹ ਆ ਕਿ ਓਲੰਪਿਕ ਦੇ ਵਿੱਚ ਜਿੱਤੂਗਾ ਉਹੀ ਜਿਹੜਾ ਸਭ ਤੋਂ ਘੱਟ ਗਲਤੀਆਂ ਕਰੇਗਾ, ਠੀਕ ਹੈ ਨਾ ਜੀ।
ਹੂੰ, ਬਿਲਕੁਲ।
ਸੋ ਜਿੱਤਣ ਵਾਲਾ ਤੁਹਾਡੇ ਤੋਂ ਵਧੀਆ ਖੇਡਦਾ ਹੈ। ਇਸ ਗੱਲ ਨੂੰ ਦਿਲ ਤੇ ਨਾ ਲਾਓ ਕਿ ਅਸੀਂ ਹਾਰ ਗਏ, ਇਹ ਸੋਚੋ ਕਿ ਕੋਈ ਗੱਲ ਨਹੀਂ, ਅਗਲੀ ਵਾਰ ਅਸੀਂ ਇਹਨਾਂ ਚੀਜ਼ਾਂ ਨੂੰ ਪਾਰ ਪਾ ਕੇ ਬਈ ਜਿੱਤਾਂਗੇ।
ਹੂੰ। ਜੀ ਬਿਲਕੁਲ।
ਤਾਂ ਅਸੀਂ ਲੜਾਕੂ ਜ਼ਿਆਦਾ ਹੈ, ਲੜਾਕੂ ਨਹੀਂ, ਹੁਣ ਲੜਾਕੂ ਵੀ ਘੱਟ ਆ ਅਸੀਂ ਨਾ, ਸੜਾਕੂ ਜੇ ਜ਼ਿਆਦਾ ਬਣ ਗਏ, ਸਾੜਾ ਬਾਹਲਾ ਜ਼ਿਆਦਾ ਕਰ ਗਏ।
<laughs> ਸੜਾਕੂ ਜ਼ਿਆਦਾ, ਸਹੀ ਗੱਲ ਹੈ ਜੀ, ਬਰਦਾਸ਼ਤ ਨਹੀਂ ਸਾਡੇ ਤੋਂ ਹੁੰਦਾ, ਬਿਲਕੁਲ।
ਜੈਲਸੀ ਬਹੁਤ ਹੈ, ਜੈਲਸੀ ਬਹੁਤ ਹੈ ਸਾਡੇ।